ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕੋ, ਪੰਜਾਬ ਦੇ ਤੁਹਾਡੇ ਧੀਆਂ ਪੁੱਤਾਂ ਨੂੰ, 10,000 ਨੌਜਵਾਨਾਂ ਨੂੰ ਰੋਜ਼ਗਾਰ ਮਿਲ ਜੂਗਾ, ਜੇਕਰ ਆਹ ਗੱਲਾਂ ਸਰਦਾਰ ਭਗਵੰਤ ਮਾਨ ਕੋਲ ਪਹੁੰਚਾ ਦੋ ਤੇ ਤੁਹਾਡੇ 10,000 ਬੱਚੇ ਪੜ੍ਹ ਲਿਖ ਕੇ ਦਿਹਾੜੀਆਂ ਕਰਨ ਤੋਂ ਬਚ ਜਾਣਗੇ। ਤੁਹਾਡੇ 10,000 ਬੱਚੇ, ਜੇਕਰ ਤੁਸੀਂ ਇਹ ਗੱਲਾਂ ਨੂੰ ਮੰਤਰੀਆਂ ਤੱਕ ਪਹੁੰਚਾਉਂਦੇ ਆ, ਤਾਂ ਤੁਹਾਡੇ ਜਿਹੜੇ ਬੱਚੇ ਆ, ਉਹ ਬਾਹਰਲੀਆਂ ਕੰਟਰੀਆਂ ਤੋਂ ਜਾਣ ਵਾਸਤੇ ਬਚ ਜਾਣਗੇ। ਅੱਜ ਤੋਂ ਲਗਭਗ 2 ਮਹੀਨੇ ਪਹਿਲਾਂ ਸੀਐਮ ਮਾਨ ਸਾਹਿਬ ਨੇ ਆਪਦੇ ਪੇਜਾਂ ਤੇ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਇਹ ਕਿਹਾ ਸੀ ਕਿ ਘੋੜੇ ਵਾਲੀਆਂ ਬੱਸਾਂ ਪਹਿਲਾਂ ਚੱਲਦੀਆਂ ਹੁੰਦੀਆਂ ਸੀ ਤੇ ਘੋੜੇ ਵਾਲੀਆਂ ਬੱਸਾਂ ਦਾ ਹੁਣ ਅਤਾ ਪਤਾ ਹੀ ਨਹੀਂ। ਅਸੀਂ ਘੋੜੇ ਵਾਲੀਆਂ ਬੱਸਾਂ ਚਲਾਵਾਂਗੇ ਤੇ 10,000 ਨੌਜਵਾਨ ਨੂੰ ਅਸੀਂ ਜਿਹੜਾ ਕਹਿ ਲਓ ਰੋਜ਼ਗਾਰ ਦੇਵਾਂਗੇ ਤੇ ਬੱਚਿਆਂ ਨੂੰ, 3000 ਦੇ ਲਗਭਗ ਨੌਜਵਾਨਾਂ ਨੂੰ ਅਸੀਂ ਬੱਸਾਂ ਦੇ ਪਰਮਿਟ ਦੇਵਾਂਗੇ। ਮੈਂ ਅੱਜ ਭਗਵੰਤ ਮਾਨ ਨੂੰ ਇਹ ਕਹੂੰਗਾ ਕਿ ਭਗਵੰਤ ਮਾਨ ਜੀ, ਦੱਸੋ, ਅੱਜ ਲਗਭਗ 2 ਮਹੀਨੇ ਹੋਣ ਤੇ ਆਈ ਆ, ਕਿਹੜੇ ਤੁਸੀਂ 10,000 ਨੌਜਵਾਨਾਂ ਨੂੰ ਬੱਸਾਂ ਦਾ ਪਰਮਿਟ ਦੇਤਾ? ਮੈਂ ਤਾਂ ਤੁਹਾਨੂੰ ਉਸ ਦਿਨ ਹੀ ਕਹਿਤਾ ਸੀ ਕਿ ਇੱਥੇ ਤਾਂ ਜਿਹੜੇ ਲੋਕ ਸਰਕਾਰੀ ਜਿਹੜੀਆਂ ਕਹਿ ਲਓ, ਇੱਥੇ ਤਾਂ ਨੌਜਵਾਨਾਂ ਨੂੰ ਛੇਤੀ ਕਿਤੇ ਡਰਾਈਵਰੀ ਲਾਇਸੈਂਸ ਨਹੀਂ ਮਿਲਦਾ, ਕਿਤੇ ਕੋਈ ਆਪਦੀ ਆਟੋ ਵਗੈਰਾ ਨਾ ਪਾ ਲੈਣ। ਇੱਥੇ ਲਗਭਗ ਨੌਜਵਾਨਾਂ ਨੂੰ ਅਸਲੇ ਦਾ ਲਾਇਸੈਂਸ ਨਹੀਂ ਮਿਲਦਾ, ਕਿਤੇ 10-12 ਹਜ਼ਾਰ ਤੇ ATM ਤੇ ਨੌਕਰੀ ਕਰਨ ਨਾ ਲੱਗ ਜਾਣ, ਤੇ ਤੁਸੀਂ ਬੱਸਾਂ ਦੇ ਪਰਮਿਟ ਕਿੱਥੋਂ ਦੇ ਦੋਗੇ? ਇਸੇ ਪੰਜਾਬ ਦੇ ਵਿੱਚ ਜਿਹੜੇ ਲੋਕ ਗਰੀਬ ਲੋਕ ਆ, ਉਹਨਾਂ ਦੀ ਗਰੀਬੀ ਚੱਕਣ ਵਾਸਤੇ ਜਿਹੜੇ ਇੱਕ ਤੁਸੀਂ ਡਿਪੂ ਹੋਲਡਰ ਹੁੰਦੇ ਆ, ਉਹ ਵੀ ਕਿਸੇ ਤਗੜੇ ਧਨਾਢ ਵਿਅਕਤੀ ਨੂੰ ਮਿਲਦਾ। ਰਾਸ਼ਨ ਗਰੀਬਾਂ ਦਾ ਹੁੰਦਾ ਤੇ ਡਿਪੂ ਹੋਲਡਰ ਧਨਾਢ ਵਿਅਕਤੀ ਦਾ ਹੁੰਦਾ। ਜਿਹੜਾ ਤੁਸੀਂ ਇਹ ਕਹਿ ਲਓ ਕਿ ਜਿੱਥੇ ਇਹੋ ਜਿਹੀਆਂ ਚੀਜ਼ਾਂ ਤੇ ਸਿਫਾਰਸ਼ ਲੱਗਦੀ ਹੋਵੇ, ਉਹ ਤੁਸੀਂ ਗਰੀਬਾਂ ਦੇ ਬੱਚਿਆਂ ਨੂੰ ਕਿੱਥੇ ਬੱਸਾਂ ਦੇ ਪਰਮਿਟ ਦੇ ਦੋਗੇ? ਹੁਣ ਮੈਂ ਪੰਜਾਬ ਦੇ ਲੋਕੋ ਫਿਰ ਤੋਂ ਕਹਿਣਾ, ਤੁਹਾਡੇ ਬੱਚੇ ਧੀਆਂ ਪੁੱਤ ਪੜ੍ਹ ਲਿਖ ਕੇ, ਓ ਬੇਬੇ, ਤੂੰ ਆਪਦੇ ਪੁੱਤ ਨੂੰ, ਆਪਦੀ ਧੀ ਨੂੰ ਆਪ ਦਿਹਾੜੀ ਜਾ ਜਾ ਕੇ, ਲੋਕਾਂ ਦੇ ਭਾਂਡੇ ਮਾਂਜ ਕੇ ਆਪਦੇ ਧੀਆਂ ਪੁੱਤ ਪੜ੍ਹਾਏ ਆ, ਤੇ ਅੱਜ ਸਰਕਾਰਾਂ ਬਦਲਦੀਆਂ ਨੂੰ ਤੇਰੀ ਉਮਰ ਦੇ ਵਿੱਚ ਨਿਰੀਆਂ ਸਰਕਾਰਾਂ ਬਦਲ ਗਈਆਂ, ਪਰ ਤੇਰੇ ਬੱਚੇ ਪੜ੍ਹ ਲਿਖ ਕੇ ਦਿਹਾੜੀਆਂ ਕਰਦੇ ਫਿਰਦੇ ਆ। ਇਹ ਸਰਕਾਰਾਂ ਦਾ ਦੋਸ਼ ਆ ਬੇਬੇ, ਤੇਰੇ ਕਰਮਾਂ ਦਾ ਦੋਸ਼ ਨਹੀਂਗਾ। ਓ ਭਰਾਵਾ, ਮੇਰੀ ਗੱਲ ਇੱਧਰ ਧਿਆਨ ਨਾਲ ਸੁਣ ਲਾ। ਤੇਰੇ ਜਿਹੜੇ ਬੱਚਿਆਂ ਨੂੰ ਤੂੰ ਪੜ੍ਹਾਇਆ ਲਿਖਾਇਆ, ਤੂੰ ਮਿਸਤਰੀਆਂ ਨਾਲ ਕੰਮ ਕੀਤਾ, ਕਿਸਾਨ ਦੇ ਸੀਰੀ ਲੱਗ ਗਿਆ ਤਾਂ ਕਿ ਮੇਰੇ ਬੱਚੇ ਆ ਜਿਹੜੇ ਤਗੜੀ ਨੌਕਰੀਆਂ ਤੇ ਲੱਗ ਜਾਣ। ਪਰ ਅਫਸੋਸ ਦੀ ਗੱਲ ਇਹ ਆ ਕਿ ਉਹ ਮਾੜੀ ਨੌਕਰੀਆਂ ਤੇ ਵੀ ਨਹੀਂ ਲੱਗੇ। ਇਹ ਕਿਹਦਾ ਕਸੂਰ ਆ? ਸਰਕਾਰ ਦਾ ਕਸੂਰ ਆ।
ਜੇ ਗੱਲ ਕਰਾਂ ਸਕੂਲਾਂ ਦੇ ਵਿੱਚ ਜਿਹੜੀ ਮਿਡ ਡੇ ਮੀਲ ਦੇ ਵਿੱਚ ਔਰਤ ਲਵਾਉਣ ਵਾਸਤੇ ਐਮਐਲਏਆਂ ਦੇ ਪੀਆਂ ਦੀ ਸਿਫਾਰਸ਼ ਚੱਲਦੀ ਆ, ਤੇ ਫਿਰ ਬੱਸਾਂ ਦੇ ਪਰਮਿਟ, ਜਿਹੜੇ ਪਰਮਿਟ ਲੈਣੇ ਹੁੰਦੇ ਆ, ਉਹਨਾਂ ਤੇ ਸਿਫਾਰਸ਼ ਕਿਉਂ ਨਾ ਚੱਲੂਗੀ? ਹੁਣ ਗਰੀਬ ਲੋਕ ਦੱਸੋ, ਗਰੀਬ ਲੋਕਾਂ ਨੂੰ ਬੱਸਾਂ ਦੇ ਪਰਮਿਟ ਕਿਉਂ ਨਹੀਂ ਮਿਲੇ? ਪੰਜਾਬ ਦੇ ਲੋਕੋ, ਜੇ ਤੁਸੀਂ ਕਹਿੰਦੇ ਆ ਵੀ ਤੁਹਾਡੇ ਬੱਚਿਆਂ ਨੂੰ ਬੱਸਾਂ ਦੇ ਪਰਮਿਟ ਮਿਲਣ, ਘੋੜੇ ਵਾਲੀਆਂ ਬੱਸਾਂ ਦੇ, ਤਾਂ ਬਈ ਜਿਹੜੀ ਆਹ ਗੱਲ ਆ ਉਹ ਭਗਵੰਤ ਮਾਨ ਤੱਕ ਪਹੁੰਚਾ ਦਿਓ, ਤਾਂ ਕਿ ਭਗਵੰਤ ਮਾਨ ਨੂੰ ਇਹ ਪਤਾ ਲੱਗ ਸਕੇ ਕਿ ਗਰੀਬਾਂ ਦੇ ਕੰਨਾਂ ਦੇ ਵਿੱਚ ਗੱਲ ਪਹੁੰਚ ਚੁੱਕੀ ਆ ਕਿ ਘੋੜੇ ਵਾਲੀਆਂ ਬੱਸਾਂ ਜਿਨ੍ਹਾਂ ਦੀ ਮੈਂ ਗੱਲ ਕੀਤੀ ਸੀ, ਹੁਣ ਘੋੜੇ ਵਾਲੀਆਂ ਬੱਸਾਂ ਦੇ ਪਰਮਿਟ ਗਰੀਬਾਂ ਨੂੰ ਦੇਣੇ ਪੈਣ। ਇਹ ਗੱਲਾਂ ਬਈ ਤੁਹਾਨੂੰ ਪਹੁੰਚਾਉਣੀਆਂ ਪੈਣਗੀਆਂ। ਜੇ ਤੁਸੀਂ ਪਹੁੰਚਾ ਦੋਗੇ ਤਾਂ ਯਾਦ ਰੱਖੋ ਕਿ ਤੁਹਾਡੇ ਬੱਚਿਆਂ ਦੇ ਹੱਥ ਦੇ ਵਿੱਚ ਜੇ 3000 ਬੱਚਿਆਂ ਦੇ ਵਿੱਚ ਨਹੀਂ ਤਾਂ 30 ਬੱਚੇ ਜਿਹੜੇ ਗਰੀਬ ਘਰ ਤੋਂ ਹੋਏ, ਉਹਨਾਂ ਦੇ ਹੱਥਾਂ 'ਚ ਬੱਸਾਂ ਦਾ ਪਰਮਿਟ ਜ਼ਰੂਰ ਆਊਗਾ। ਔਰ ਭਗਵੰਤ ਮਾਨ ਇਹ ਕਹਿੰਦਾ ਆਮ ਘਰਾਂ ਦੇ ਬੱਚਿਆਂ ਨੂੰ ਮੈਂ ਬੱਸਾਂ ਦੇ ਪਰਮਿਟ ਦੇਣੇ ਆ। ਔਰ ਮੈਂ ਇਹ ਕਿਉਂ ਕਹਿ ਰਿਹਾ ਕਿ ਆਮ ਘਰਾਂ ਦੇ ਬੱਚਿਆਂ ਨੂੰ ਇਹਨੇ ਪਰਮਿਟ ਕਿਉਂ ਨਹੀਂ ਦੇਣੇ? ਕਿਉਂਕਿ ਇਹਦਾ ਬਾਪੂ ਸੀ ਜਿਹੜਾ, ਉਹ ਇੱਕ ਸਰਕਾਰੀ ਟੀਚਰ ਸੀ, ਸਾਇੰਸ ਮਾਸਟਰ ਆਪ ਹੀ ਕਹਿੰਦੇ ਹੁੰਦੇ ਆ, ਮੈਥ ਟੀਚਰ। ਹੁਣ ਉਹ ਸਰਕਾਰੀ ਮਾਸਟਰ ਹੋਵੇ ਤੇ ਜਿਹਦਾ ਬਾਪ ਸਰਕਾਰੀ ਮਾਸਟਰ ਹੋਵੇ, ਉਹ ਇਹ ਕਹਵੇ ਕਿ ਮੈਂ ਗਰੀਬ ਘਰੋਂ ਸੰਬੰਧਿਤ ਹਾਂ। ਜਿਹੜਾ ਵਿਅਕਤੀ ਜਿਹਦੇ ਕੋਲ ਭਾਵੇਂ 5 ਜਾਂ 10 ਕਿੱਲੇ ਪੈਲੀ ਦੇ ਹੋਣ, ਉਹ ਆਪਦੇ ਆਪ ਨੂੰ ਜਮਾਂ ਗਰੀਬ ਕਹਵੇ, ਫਿਰ ਇਹ ਸਮਝ ਲਓ ਕਿ ਜਿਹੜਾ ਇਹ ਤਾਂ ਫਿਰ ਉਹਨਾਂ ਨੂੰ ਗਰੀਬ ਗਿਣੂਗਾ। ਜਿਹੜਾ ਵਿਅਕਤੀ 16-17 ਸਾਲ ਦੀ ਉਮਰ ਦੇ ਵਿੱਚ ਕਮੇਡੀਅਨ ਕਲਾਕਾਰ ਬਣ ਜੇ, ਤਗੜੇ ਐਕਟਰਾਂ ਨਾਲ ਆ ਜੇ, ਤਗੜੀਆਂ ਫਿਲਮਾਂ ਦੇ ਵਿੱਚ ਆ ਜੇ, ਚੰਗਾ ਚਿਹਰਾ ਬਣ ਜੇ, ਉਹ ਆਪਦੇ ਆਪ ਨੂੰ ਗਰੀਬ ਕਹਵੇ, ਤਾਂ ਫਿਰ ਯਾਦ ਰੱਖੋ, ਉਹ ਗਰੀਬਾਂ ਨੂੰ ਗਰੀਬ ਨਹੀਂ ਸਮਝਦਾ। ਉਹ ਤਾਂ ਜਿਨ੍ਹਾਂ ਕੋਲ ਗੱਡੀਆਂ, ਜਿਨ੍ਹਾਂ ਕੋਲ ਪੈਲੀਆਂ, ਜਿਨ੍ਹਾਂ ਦੇ ਬਾਪ ਨੌਕਰੀਆਂ ਲੱਗੇ ਆ, ਜਿਹੜੇ ਚੰਗੇ ਪਬਲਿਸਿਟੀ ਦੇ ਵਿੱਚ ਆ, ਉਹਨਾਂ ਨੂੰ ਗਰੀਬ ਮੰਨਦੇ ਆ। ਬਾਅਦ ਦੇ ਵਿੱਚ ਇਹ ਐਮਪੀ ਬਣ ਗਏ, ਕਮੇਡੀਅਨ ਤੋਂ ਐਮਪੀ ਬਣੇ, ਫਿਰ ਵੀ ਆਪਦੇ ਆਪ ਨੂੰ ਆਮ ਘਰ ਦਾ ਕਹਿੰਦੇ ਰਹੇ ਆ। ਬਾਅਦ ਦੇ ਵਿੱਚ ਮੁੱਖ ਮੰਤਰੀ ਬਣ ਗਏ, ਹੁਣ ਵੀ ਹਲੇ ਆਪਦੇ ਘਰ ਨੂੰ ਆਮ ਘਰਾਂ ਦਾ ਮੁੱਖ ਮੰਤਰੀ ਕਹਿੰਦਾ। ਤੇ ਫਿਰ ਇੱਕ ਗੱਲ ਯਾਦ ਰੱਖੋ, ਜੇਕਰ ਆਮ ਘਰਾਂ ਦੇ ਬੱਚਿਆਂ ਨੂੰ ਇਹਨੇ ਬੱਸਾਂ ਦੇ ਪਰਮਿਟ ਦੇਣੇ ਹੋਏ, ਤਾਂ ਫਿਰ ਬੱਸਾਂ ਦੇ ਪਰਮਿਟ ਜਿਹੜੇ ਦਿਹਾੜੀਦਾਰ ਆ, ਜਿਹੜਾ ਜਮਾਂ ਗਰੀਬ ਕਿਸਾਨ ਆ, ਜਿਹਦੇ ਕੋਲ ਓੜਾ ਪੈਲੀ ਦਾ ਨਹੀਂ, ਜਿਹੜਾ ਜਨਰਲ ਕਾਸਟ ਦੇ ਵਿੱਚ ਆਉਂਦਾ, ਲਾਉਂਦਾ ਰੇਹੜੀਆਂ, ਤੇ ਤੇਰੇ ਬੱਚਿਆਂ ਨੂੰ ਭਾਈ ਸਾਹਿਬ ਬੱਸਾਂ ਦਾ ਪਰਮਿਟ ਪੁਰਮਿਟ ਨਹੀਂ ਮਿਲਣਾ। ਜੇਕਰ ਬੱਸਾਂ ਦੇ ਪਰਮਿਟ ਆਪਦੇ ਬੱਚਿਆਂ ਨੂੰ ਦਵਾਉਣਾ ਚਾਹੁੰਦੇ ਆ, ਤਾਂ ਮੇਰੀਆਂ ਇਹਨਾਂ ਗੱਲਾਂ ਨੂੰ ਸਰਦਾਰ ਭਗਵੰਤ ਮਾਨ ਦੇ ਫੋਨ ਤੱਕ ਜ਼ਰੂਰ ਪਹੁੰਚਾ ਦਿਓ, ਤਾਂ ਕਿ ਮਾਨ ਸਾਹਿਬ ਆ ਚੈੱਕ ਕਰ ਲਓ, ਪੰਜਾਬ ਦੇ ਜਿਹੜੇ ਗਰੀਬ ਲੋਕ ਆ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਆ ਬੱਸਾਂ ਦੇ ਪਰਮਿਟ ਦੇਣੇ ਆ, ਹੁਣ ਉਹਨਾਂ ਨੂੰ ਬੱਸਾਂ ਦੇ ਪਰਮਿਟ ਦਿਓ ਤੇ ਫਿਰ ਪਤਾ ਲੱਗੇ। ਮੈਂ ਤੁਹਾਨੂੰ ਪਹਿਲਾਂ ਵੀ ਕਹਿਤਾ, ਅੱਜ ਵੀ ਕਹਿਣਾ ਤੁਸੀਂ ਗਰੀਬ ਘਰਾਂ ਦੇ ਬੱਚਿਆਂ ਨੂੰ ਪਰਮਿਟ ਨਹੀਂ ਦੇਣੇ। ਤੁਸੀਂ ਦਿਓਗੇ ਜਿਹੜੇ ਤੁਹਾਡੇ ਨਾਲ ਬੈਠਦੇ ਹੋਏ, ਤੁਹਾਡੇ ਨਾਲ ਖਾਂਦੇ ਪੀਂਦੇ ਹੋਏ। ਮੈਂ ਰੋਟੀ ਪਾਣੀ ਦੀ ਗੱਲ ਕਰੀ ਜਾਨਾ, ਕਿਤੇ ਲੋਕ ਕੁਝ ਗਲਤ ਕਹਿ ਦੇਣ। ਇਹ ਯਾਦ ਰੱਖੋ, ਜਿਨ੍ਹਾਂ ਦੀ ਤੁਹਾਡੇ ਨਾਲ ਬਹਿਣੀ ਉੱਠਣੀ ਹੋਈ, ਉਹਨਾਂ ਲੋਕਾਂ ਨੂੰ ਤੁਸੀਂ ਬੱਸਾਂ ਦੇ ਪਰਮਿਟ ਦਿਓਗੇ, ਗਰੀਬ ਬੱਚਿਆਂ ਨੂੰ ਪਰਮਿਟ ਨਹੀਂ ਦਿੰਦੇ। ਓਏ ਕਦੇ ਤਰਸ ਖਾ ਲਓ ਓਏ, ਜਿਨ੍ਹਾਂ ਦਾ ਮਾਂ ਬਾਪ ਜਿਹੜਾ ਝੋਨੇ ਲਾਉਂਦਾ ਫਿਰਦਾ, ਦਿਹਾੜੀਆਂ ਕਰਦਾ ਫਿਰਦਾ, ਉਹ ਆਸਾਂ ਉਮੀਦਾਂ ਤੇ ਤੁਹਾਨੂੰ ਵੋਟਾਂ ਪਾ ਦਿੰਦਾ, ਪਰ ਉਹਨਾਂ ਦੀਆਂ ਆਸਾਂ ਉਮੀਦਾਂ ਖੂਹ ਘਾਟੇ ਵਿੱਚ ਜਾਂਦੀਆਂ, ਉਹਨਾਂ ਦੀਆਂ ਆਸਾਂ ਉਮੀਦਾਂ ਛੱਪੜ ਦੇ ਵਿੱਚ ਪੈ ਜਾਂਦੀਆਂ, ਕਿਉਂਕਿ ਉਹਨਾਂ ਦੀਆਂ ਆਸਾਂ ਤੇ ਕਦੇ ਵੀ ਕੋਈ ਮੰਤਰੀ ਖਰਾ ਨਹੀਂ ਉਤਰਿਆ। ਉਹ ਤੁਹਾਡੇ ਬੱਚੇ ਚੰਗੇ ਗੱਡੀਆਂ 'ਚ ਘੁੰਮਦੇ ਆ। ਜਦੋਂ ਤੁਸੀਂ ਇਹ ਦੁਨੀਆ ਨੂੰ ਛੱਡਦੇ ਆ, ਤੁਹਾਡੇ ਬੱਚੇ ਕਦੇ ਦੁੱਖ ਨਹੀਂ ਮਨਾਉਂਦੇ, ਕਿਉਂਕਿ ਉਹਨਾਂ ਨੂੰ ਐਂ ਹੁੰਦਾ, ਸਾਡਾ ਬਾਪੂ ਗੱਡੀਆਂ ਵਾਲਾ ਹੋ ਕੇ ਗਿਆ, ਸਾਡਾ ਬਾਪੂ ਕਾਰਾਂ ਵਾਲਾ ਹੋ ਕੇ ਗਿਆ, ਸਾਡਾ ਬਾਪੂ ਪੈਲੀਆਂ ਪੱਠਿਆਂ ਵਾਲਾ ਤੇ ਪਾਵਰਾਂ ਵਾਲਾ ਹੋ ਕੇ ਗਿਆ। ਤੇ ਜਦੋਂ ਗਰੀਬ ਦਾ ਬਾਪ ਜਾਂਦਾ ਦੁਨੀਆ ਤੋਂ, ਮਾਂ ਬਾਪ ਜਾਂਦਾ, ਉਹ ਰੋਂਦਾ ਕਿ ਨਾ ਤਾਂ ਉਹਨੇ ਪਿਓ ਦੇ ਘਰੇ ਕਦੇ, ਮਾਂ ਨੇ ਕਦੇ ਅਮੀਰੀ ਵੇਖੀ ਸੀ, ਨਾ ਕਦੇ ਬਾਪ ਦੇ ਘਰੇ ਆ ਕੇ, ਮੇਰੇ ਬਾਪ ਦੇ ਘਰੇ ਆ ਕੇ ਉਹਨੇ ਚੰਗਾ, ਮਤਲਬ ਚੰਗਾ ਆਪਦੀ ਜ਼ਿੰਦਗੀ ਜੀ, ਤਾਂ ਵੀ ਉਹਨੇ ਗਰੀਬੀ ਵੇਖੀ। ਜਦੋਂ ਮੈਂ ਜਵਾਨ ਹੋਇਆ ਰੱਬਾ, ਉਹਨੇ ਫਿਰ ਵੀ ਗਰੀਬੀ ਵੇਖੀ। ਤੇ ਲੱਖ ਲਾਹਨਤ ਐ ਇਹੋ ਜਿਹੇ ਬੱਚੇ ਸਾਨੂੰ ਮਾਂ-ਬਾਪ ਦੇਣ ਤੇ, ਲੱਖ ਲਾਹਨਤ ਆ ਸਾਡੇ ਇਹੋ ਜਿਹੇ ਜਨਮ ਤੇ ਕਿ ਸਾਡੇ ਮਾਂ-ਬਾਪ ਨੇ ਇੱਕ ਚੰਗਾ ਦਿਨ ਵੀ ਨਹੀਂ ਹੰਢਾਇਆ। ਤੇ ਮਾਂ-ਬਾਪ ਆਪਦੇ ਬੱਚਿਆਂ ਵੱਲ ਸੋਚਦਾ ਕਿ ਜਦੋਂ ਬਚਪਨ 'ਚ ਹੁੰਦਾ ਸੀ, ਉਦੋਂ ਇਹਨੇ ਕਦੇ ਸਾਈਕਲ ਮੰਗਣਾ ਸੀ, ਸਾਈਕਲ ਹੀ ਨਹੀਂ ਲੈ ਕੇ ਦੇ ਸਕਦੇ। ਅੱਜ ਸਾਡਾ ਬੱਚਾ ਮੋਟਰਸਾਈਕਲ ਮੰਗਦਾ ਸੀ, ਮੋਟਰਸਾਈਕਲ ਲੈ ਕੇ ਨਹੀਂ ਦੇ ਸਕਦੇ। ਅੱਜ ਸਾਡਾ ਬੱਚਾ ਪੜ੍ਹ ਲਿਖ ਕੇ ਦਿਹਾੜੀਆਂ ਕਰਦਾ ਫਿਰਦਾ, ਸਾਡਾ ਅੱਜ ਬੱਚਾ ਆਹ ਝੋਨੇ ਲਾਉਂਦਾ ਫਿਰਦਾ, ਖੇਤਾਂ 'ਚ ਯੱਬਦਾ ਫਿਰਦਾ। ਰੱਬਾ, ਅਸੀਂ ਇਹੋ ਜਿਹੀ ਜ਼ਿੰਦਗੀ ਤੋਂ ਕੀ ਲੈਣਾ ਸੀ? ਉਹ ਕਦੇ ਆਮ ਲੋਕਾਂ ਦੀ ਜ਼ਿੰਦਗੀ ਜੀ ਕੇ ਵੇਖੋ, ਉਹਨਾਂ ਦੇ ਘਰ ਵੇਖੋ, ਉਹਨਾਂ ਦੇ ਬਾਰ ਵੇਖੋ। ਕੋਠੀਆਂ ਵਾਲਿਓ, ਉਹ ਕਾਰਾਂ ਵਾਲਿਓ, ਉਹ ਵੱਡੀਆਂ ਵੱਡੀਆਂ ਪਾਵਰਾਂ ਵਾਲਿਓ, ਪੰਜਾਬ ਦੇ ਲੋਕਾਂ ਦਾ ਦਰਦ ਵੇਖੋ। ਕੱਲਾ ਕੱਲਾ ਪੁੱਤ ਸੱਤ ਸਮੁੰਦਰੋਂ ਪਾਰ ਘੱਲੀ ਜਾਂਦੇ ਆ ਦੋ ਡੰਗ ਦੀ ਰੋਟੀ ਪਿੱਛੇ। ਜੇਕਰ ਮਾਨ ਸਾਹਿਬ ਤੁਸੀਂ ਵਾਕਈ ਉਨ 10,000 ਨੌਜਵਾਨ ਬੱਚਿਆਂ ਨੂੰ ਬੱਸਾਂ ਦੇ ਪਰਮਿਟ ਦੇ ਦਿਓ, 3000 ਜੋ ਵੀ ਤੁਸੀਂ ਕਹਿੰਦੇ ਸੀ, ਤੁਸੀਂ ਕਿਹਾ ਸੀ ਨਾ 10,000 ਨੌਜਵਾਨ ਨੂੰ ਰੋਜ਼ਗਾਰ ਮਿਲ ਜੂ, 10,000 ਨੌਜਵਾਨ ਚਿੱਟੇ ਲਾਉਣ ਤੋਂ ਬਚ ਜੂਗਾ। 10,000 ਨੌਜਵਾਨ ਜੇ ਤੁਸੀਂ ਉਹਨਾਂ ਨੂੰ ਰੋਜ਼ਗਾਰ ਵਾਕਈ ਦੇ ਦਿਓ ਤੇ ਉਹ ਬਾਹਰ ਜਾਣ ਤੋਂ ਬਚ ਜੂਗਾ। ਜੇ ਤੁਸੀਂ ਇੰਨੇ ਨੌਜਵਾਨਾਂ ਨੂੰ ਨਹੀਂ ਪੰਜਾਬ 'ਚ ਰੱਖ ਸਕੇ, ਕਮ ਸੇ ਕਮ ਗਰੀਬ ਘਰਾਂ ਦੇ ਬੱਚਿਆਂ ਨੂੰ ਪਰਮਿਟ ਦੇ ਕੇ, ਚਾਹੇ ਉਹ SC, BC, general ਕੋਈ ਆ, ਉਹਨਾਂ ਨੂੰ ਇਹ ਪਰਮਿਟ ਦੇ ਕੇ ਕਮ ਸੇ ਕਮ 10,000 ਬੱਚਾ ਤਾਂ ਪੰਜਾਬ ਦੇ ਵਿੱਚ ਰੱਖ ਲਓ ਯਾਰ। ਕਿ ਕਿਤੇ ਯੂਪੀ, ਰਾਜਸਥਾਨ, ਹਰਿਆਣੇ ਵਾਲੇ, ਹਿਮਾਚਲ ਵਾਲਿਆਂ ਨੂੰ ਬੱਸਾਂ ਦੇ ਪਰਮਿਟ ਨਾ ਦੇ ਦਿਓ ਜੇ, ਅਮੀਰਾਂ ਨੂੰ ਅਮੀਰ ਨਾ ਕਰ ਦਿਓ ਜੇ।
ਗਰੀਬਾਂ ਨੂੰ ਗਰੀਬ ਕਰੀ ਜਾਂਦੇ ਆ, ਹੁਣ ਥੋੜਾ ਜਿਹਾ ਗਰੀਬਾਂ ਦੇ ਸਿਰ ਤੇ ਵੀ ਹੱਥ ਰੱਖ ਦਿਓ ਜੇ, ਕਿਉਂਕਿ ਕਦੇ ਤੁਸੀਂ ਉਹਨਾਂ ਨੂੰ ਐਸ਼ੋ ਆਰਾਮ ਨਹੀਂ ਦਿੱਤਾ। ਯਾਦ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕੋ, ਇਹ ਗੱਲਾਂ ਤੁਹਾਡੀਆਂ ਤੇ ਤੁਹਾਡੇ ਬੱਚਿਆਂ ਵਾਸਤੇ ਆ। ਜੇ ਤੁਸੀਂ ਇਹ ਗੱਲਾਂ ਨੂੰ ਸਰਕਾਰ ਤੱਕ ਪਹੁੰਚਾਓ ਤਾਂ ਸਰਕਾਰ ਤੁਹਾਡੇ ਬੱਚਿਆਂ ਵਾਸਤੇ ਸੋਚਣ ਵਾਸਤੇ ਮਜਬੂਰ ਜ਼ਰੂਰ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।